ਸੁਖਮਨੀ ਸਾਹਿਬ ਗਉੜੀ ਸੁਖਮਨੀ ਮਹੱਲਾ ਪੰਜਵਾਂ ਸ਼ਲੋਕ। ਸਾਥ ਨਾ ਚਾਲਾ ਬਿਨ ਭਜਨ ਵਿਖਿਆ ਸਗਲੀ ਛਾਰ। ਭਜਨ ਤੋਂ ਬਿਨਾਂ ਕੁਝ ਨਾਲ ਨਹੀਂ ਚੱਲਦਾ। ਸਾਰੀ ਮਾਇਆ ਮਿੱਟੀ ਸਮਾਨ ਹੈ। ਹਰ ਹਰ ਨਾਮ ਕਮਾਵਣਾ ਨਾਨਕ ਇਹ ਧਨ ਸਾਰ। ਪਰੰਤੂ ਹਰੀ ਦਾ ਹਰੀ ਨਾਮ ਕਮਾਉਣਾ, ਇਹ ਅਸਲੀ ਧਨ ਹੈ। ਅਸ਼ਟਪਦੀ। ਸੰਤ ਜਨਾ ਮਿਲ ਕਰੋ ਵੀਚਾਰ। ਸੰਤ ਜਨਾਂ ਨਾਲ ਮਿਲ ਕੇ ਵਿਚਾਰ ਕਰੋ। ਏਕ ਸਿਮਰ ਨਾਮ ਆਧਾਰ। ਇੱਕ ਨੂੰ ਸਿਮਰਨ ਕਰਕੇ ਉਸ ਦੇ ਨਾਮ ਦਾ ਆਸਰਾ ਲਓ। ਅਵਰ ਉਪਾਵ ਸਭ ਮੀਤ ਵਿਸਾਰੋ। ਹੇ ਮਿੱਤਰੋ, ਹੋਰ ਸਾਰੇ ਯਤਨ ਛੱਡ ਦਿਓ। ਚਰਨ ਕਮਲ ਰਿਦ ਮੈਂ ਉਰ ਧਾਰੋ। ਪ੍ਰਭੂ ਦੇ ਚਰਨ ਕਮਲਾਂ ਨੂੰ ਹਿਰਦੇ ਵਿੱਚ ਵਸਾਓ। ਕਰਨ ਕਾਰਨ ਸੋ ਪ੍ਰਭ ਸਮਰੱਥ। ਉਹ ਪ੍ਰਭੂ ਕਰਨ ਤੇ ਕਰਾਉਣ ਨੂੰ ਸਮਰੱਥ ਹੈ। ਦ੍ਰਿੜ ਕਰ ਗਉ ਨਾਮ ਹਰ ਵਥ। ਉਸ ਦੀ ਨਾਮ ਵਸਤੂ ਨੂੰ ਪੱਕਾ ਕਰਕੇ ਫੜੋ। ਇਹ ਧਨ ਸਾਂਚਾ ਹੋਵੈ ਭਗਵੰਤ। ਇਹ ਧਨ ਇਕੱਠਾ ਕਰੋ ਅਤੇ ਭਾਗਾਂ ਵਾਲੇ ਬਣੋ। ਸੰਤ ਜਨਾਂ ਕਾ ਨਿਰਮਲ ਮੰਤ। ਸੰਤ ਜਨਾਂ ਦਾ ਪਵਿੱਤਰ ਉਪਦੇਸ਼ ਹੈ। ਏਕ ਆਸ ਰਾਖਿਓ ਮਨ ਮਾਹੇ। ਮਨ ਵਿੱਚ ਇੱਕ ਦੀ ਆਸ ਰੱਖੋ। ਸਰਬ ਰੋਗ ਨਾਨਕ ਮਿਟ ਜਾਏ। ਸਾਰੇ ਰੋਗ ਮਿਟ ਜਾਣਗੇ। ਜਿਸ ਧਨ ਕਉ ਚਾਰ ਕੁੰਟ ਉਠ ਧਾਵਾ। ਜਿਸ ਧਨ ਵਾਸਤੇ ਚਾਰ ਦਿਸ਼ਾ ਵਿੱਚ ਉੱਠ ਦੌੜਦਾ ਹੈ। ਸੋ ਧਨ ਹਰ ਸੇਵਾ ਤੇ ਪਾਵਾ। ਉਹ ਧਨ ਹਰੀ ਦੀ ਸੇਵਾ ਤੋਂ ਪਾ ਲਵੇਂਗਾ। ਜਿਸ ਸੁਖ ਕਉ ਨਿਤ ਬਾਛੈ ਮੀਤ। ਜਿਸ ਹੇ ਮਿੱਤਰ, ਜਿਸ ਸੁੱਖ ਨੂੰ ਨਿੱਤ ਚਾਹੁੰਦਾ ਹੈ। ਸੋ ਸੁਖ ਸਾਧੂ ਸੰਗ ਪ੍ਰੀਤ। ਉਹ ਸੁੱਖ ਸਾਧ ਸੰਗਤ ਦੀ ਪ੍ਰੀਤ ਵਿੱਚ ਹੈ। ਜਿਸ ਸੋਭਾ ਕਉ ਕਰੇ ਭਲੀ ਕਰਨੀ। ਜਿਸ ਸੋਭਾ ਲਈ ਤੂੰ ਚੰਗੀ ਕਰਨੀ ਕਰਦਾ ਹੈ। ਸਾ ਸੋਭਾ ਭਜ ਹਰ ਕੀ ਸ਼ਰਨੀ। ਉਹ ਸ਼ੋਭਾ ਹਰੀ ਸ਼ਰਨ ਵਿੱਚ ਪੈਣ ਨਾਲ ਮਿਲਦੀ ਹੈ। ਅਨੇਕੋ ਉਪਾਵੀ ਰੋਗ ਨਾ ਜਾਏ। ਜਿਹੜਾ ਰੋਗ ਅਨੇਕਾਂ ਯਤਨਾਂ ਨਾਲ ਨਹੀਂ ਜਾਂਦਾ। ਰੋਗ ਮਿਟੈ ਹਰ ਅਵਖਧ ਲਾਏ। ਉਹ ਰੋਗ ਹਰੀ ਨਾਮ ਦਾ ਦਵਾਈ ਨਾਲ ਮਿਟ ਜਾਂਦਾ ਹੈ। ਸਰਬ ਨਿਧਾਨ ਮੈਂ ਹਰ ਨਾਮ ਨਿਧਾਨ। ਸਾਰੇ ਖਜ਼ਾਨਿਆਂ ਵਿੱਚੋਂ ਹਰੀ ਦਾ ਨਾਮ ਖਜ਼ਾਨਾ ਹੈ। ਜਪ ਨਾਨਕ ਦਰਗਹਿ ਪ੍ਰਵਾਨ। ਜਿਸ ਨੂੰ ਜਪ ਕੇ ਜੀਵ ਦਰਗਾਹ ਵਿੱਚ ਪ੍ਰਮਾਣ ਹੁੰਦਾ ਹੈ। ਮਨ ਪ੍ਰਬੋਧਾ ਹਰ ਕਾ ਨਾਏ। ਮਨ ਨੂੰ ਹਰੀ ਦੇ ਨਾਮ ਨਾਲ ਸਮਝਾਓ। ਦਹਿ ਦਿਸ ਧਾਵਤ ਆਵਾ ਠਾਏ। ਦਸਾਂ ਦਿਸ਼ਾਂ ਵਿੱਚ ਭੱਜਾ ਫਿਰਦਾ ਟਿਕਾਣੇ ਆ ਜਾਵੇਗਾ। ਤਾ ਕੋ ਵਿਘਨ ਨ ਲਾਗਾ ਕੋਇ। ਉਸ ਨੂੰ ਕੋਈ ਵਿਘਨ ਨਹੀਂ ਲੱਗਦਾ। ਜਾ ਕਾ ਹਿਰਦੈ ਵਸਾ ਹਰ ਸੋਇ। ਜਿਸ ਦੇ ਹਿਰਦੇ ਵਿੱਚ ਉਹ ਹਰੀ ਵਸਦਾ ਹੈ। ਕਲ ਤਾਤੀ ਠੰਡਾ ਹਰ ਨਾਉ। ਕਲਯੁਗ ਦੀ ਕਰਨੀ ਤੱਤੀ ਹੈ ਤੇ ਹਰੀ ਨਾਮ ਠੰਡਾ ਹੈ। ਸਿਮਰ ਸਿਮਰ ਸਦਾ ਸੁਖ ਪਾਓ। ਨਾਮ ਜਪ ਜਪ ਕੇ ਸਦਾ ਸੁਖ ਪ੍ਰਾਪਤ ਕਰੋ। ਭਉ ਬਿਨਸਾ ਪੂਰਨ ਹੋਏ ਆਸ। ਡਰ ਨਾਸ਼ ਹੋ ਜਾਂਦਾ ਹੈ ਤੇ ਆਸ਼ਾ ਪੂਰਨ ਹੁੰਦੀ ਹੈ। ਭਗਤ ਭਾਏ ਆਤਮ ਪ੍ਰਗਾਸ। ਪ੍ਰੇਮਾ ਭਗਤੀ ਨਾਲ ਆਪਣੇ ਆਪ ਦਾ ਗਿਆਨ ਹੁੰਦਾ ਹੈ। ਤਿਤ ਘਰ ਜਾਏ ਬਸੈ ਅਬਿਨਾਸੀ। ਉਸ ਨਾਸ਼ ਰਹਿਤ ਘਰ ਵਿੱਚ ਜੀਵ ਜਾ ਵਸਦਾ ਹੈ। ਕਹੁ ਨਾਨਕ ਕਾਟੀ ਜਮ ਫਾਸੀ। ਅਤੇ ਜਮਾਂ ਦੀ ਫਾਂਸੀ ਕੱਟੀ ਜਾਂਦੀ ਹੈ। ਤਤ ਵਿਚਾਰ ਕਹਾ ਜਨ ਸਾਚਾ। ਸੱਚਾ ਪੁਰਸ਼ ਤਤ ਦੀ ਵਿਚਾਰ ਕਹਿੰਦਾ ਹੈ। ਜਨਮ ਮਰਾ ਸੋ ਕਾਚੋ ਕਾਚਾ। ਜੋ ਜੰਮਣ ਮਰਨ ਵਾਲਾ ਹੈ, ਉਹੀ ਕੱਚਿਆਂ ਤੋਂ ਕੱਚਾ ਹੈ। ਆਵਾ ਗਵਨ ਮਿਟੈ ਪ੍ਰਭ ਸੇਵ। ਜਨਮ ਮਰਨ ਪ੍ਰਭੂ ਦੀ ਸੇਵਾ ਕਰਕੇ ਮਿਟਦਾ ਹੈ। ਆਪ ਤਿਆਗ ਸ਼ਰਨ ਗੁਰਦੇਵ। ਆਪਾ ਭਾਵ ਤਿਆਗ ਕੇ ਗੁਰੂ ਦੀ ਸ਼ਰਨ ਵਿੱਚ ਪਵੋ। ਇਹੋ ਰਤਨ ਜਨਮ ਕਾ ਹੋਏ ਉਧਾਰ। ਇਸ ਤਰ੍ਹਾਂ ਅਮੋਲਕ ਜਨਮ ਦਾ ਸੁਧਾਰ ਹੁੰਦਾ ਹੈ। ਹਰ ਹਰ ਸਿਮਰ ਪ੍ਰਾਣ ਆਧਾਰ। ਹਰੀ ਹਰ ਸਿਮਰੋ ਜੋ ਪ੍ਰਾਣਾਂ ਦਾ ਆਸਰਾ ਹੈ। ਅਨੇਕੋ ਉਪਾਵ ਨਾ ਛੂਟਣ ਹਾਰੇ। ਅਨੇਕ ਯਤਨਾਂ ਨਾਲ ਛੁਟਕਾਰਾ ਨਹੀਂ ਹੁੰਦਾ। ਸਿਮਰਤ ਸਾਸਤ ਵੇਦ ਵਿਚਾਰੇ। ਭਾਵੇਂ ਸਿਮਰਤੀਆਂ, ਸ਼ਾਸਤਰ ਤੇ ਵੇਦ ਵੀ ਵਿਚਾਰੀਏ। ਹਰ ਕੀ ਭਗਤ ਕਰੋ ਮਨ ਲਾਏ। ਹਰੀ ਦੀ ਭਗਤੀ ਮਨ ਲਾ ਕੇ ਕਰੋ। ਮਨ ਬੰਛਿਤ ਨਾਨਕ ਫਲ ਪਾਏ। ਤਾਂ ਮਨ ਮੰਗੇ ਫਲ ਪਾਓਗੇ। ਸੰਗ ਨਾ ਚਾਲਸ ਤੇਰਾ ਧਨਾ। ਤੇਰੇ ਨਾਲ ਧਨ ਨਹੀਂ ਚੱਲੇਗਾ। ਤੂੰ ਕਿਆ ਲਪਟਾਵਾ ਮੂਰਖ ਮਨਾ। ਹੇ ਮੂਰਖ ਮਨ, ਤੂੰ ਇਸ ਵਿੱਚ ਕਿਉਂ ਫਸ ਰਿਹਾ ਹੈ? ਸੁਤ ਮੀਤ ਕੁਟੰਬ ਅਰ ਮਨੀਤਾ। ਪੁੱਤਰ, ਮਿੱਤਰ, ਪਰਿਵਾਰ ਅਤੇ ਇਸਤਰੀ। ਇਨ ਤੇ ਕਹੋ ਤੁਮ ਕਵਣ ਸਨਾਥਾ। ਤੂੰ ਦੱਸ, ਇਹਨਾਂ ਵਿੱਚੋਂ ਕੌਣ ਸਹਾਈ ਹੁੰਦਾ ਹੈ? ਰਾਜ ਰੰਗ ਮਾਇਆ ਵਿਸਥਾਰ। ਰਾਜ ਰੰਗ ਤੇ ਮਾਇਆ ਦੇ ਪਸਾਰੇ।
ਇਨ ਤੇ ਕਹੋ ਕਵਣੁ ਛੁਟਕਾਰ। ਦੱਸੋ ਇਹਨਾਂ ਵਿੱਚੋਂ ਕਿਹੜਾ ਛੁਡਾਉਣ ਵਾਲਾ ਹੈ। ਅਸ ਹਸਤੀ ਰਥ ਅਸਵਾਰੀ। ਘੋੜੇ, ਹਾਥੀ ਅਤੇ ਰਥ ਆਦਿਕ ਸਵਾਰੀਆਂ। ਝੂਠਾ ਡੰਫ ਝੂਠ ਪਸਾਰੀ। ਸਭ ਝੂਠ ਦਾ ਹੀ ਪਸਾਰਾ ਹਨ। ਜਿਨ ਦੀਏ ਤਿਸ ਬੂਝੇ ਨਾ ਬੇਗਾਨਾ। ਜਿਸ ਨੇ ਇਹ ਦਿੱਤੇ ਹਨ, ਉਸ ਨੂੰ ਇਹ ਭੁੱਲੜ ਸਮਝਦਾ ਨਹੀਂ। ਨਾਮ ਵਿਸਾਰ ਨਾਨਕ ਪਛੁਤਾਨਾ। ਅਤੇ ਨਾਮ ਵਿਸਾਰ ਕੇ ਅੰਤ ਨੂੰ ਪਛਤਾਉਂਦਾ ਹੈ। ਗੁਰ ਕੀ ਮਤਿ ਤੂੰ ਲੇਹ ਆਨੇ। ਹੇ ਮੂਰਖ, ਤੂੰ ਗੁਰੂ ਦੀ ਸਿੱਖਿਆ ਲੈ। ਭਗਤ ਬਿਨਾਂ ਬਹੁ ਡੂਬੇ ਸਿਆਣੇ। ਭਗਤੀ ਤੋਂ ਬਿਨਾਂ ਵੱਡੇ ਸਿਆਣੇ ਵੀ ਡੁੱਬ ਗਏ ਹਨ। ਹਰ ਕੀ ਭਗਤ ਕਰੋ ਮਨ ਮੀਤ। ਹੇ ਮਿੱਤਰੋ, ਹਰੀ ਦੀ ਭਗਤੀ ਮਨ ਨਾਲ ਕਰੋ। ਨਿਰਮਲ ਹੋਏ ਤੁਮਾਰੋ ਚੀਤ। ਤੁਹਾਡਾ ਮਨ ਸ਼ੁੱਧ ਹੋ ਜਾਵੇਗਾ। ਚਰਨ ਕਮਲ ਰਾਖਿਓ ਮਨ ਮਾਹੇ। ਹਰੀ ਦੇ ਚਰਨ ਕਮਲਾਂ ਨੂੰ ਮਨ ਵਿੱਚ ਵਸਾਵੋ। ਜਨਮ ਜਨਮ ਕੇ ਕਿਲਵਿਖ ਜਾਹੇ। ਜਨਮਾਂ ਜਨਮਾਂ ਦੇ ਪਾਪ ਮਿਟ ਜਾਣਗੇ। ਆਪ ਜਪੋ ਅਵਰਾ ਨਾਮ ਜਪਾਵੋ। ਹਰੀ ਨਾਮ ਆਪ ਜਪੋ ਅਤੇ ਹੋਰਨਾਂ ਨੂੰ ਜਪਾਓ। ਸੁਣਤ ਕਹਿਤ ਰਹਿਤ ਗਤ ਪਾਵੋ। ਨਾਮ ਸੁਣਦੇ, ਕਹਿੰਦੇ ਤੇ ਰਹਿਣੀ ਰਹਿੰਦੇ ਮੁਕਤੀ ਪਾਵੋਗੇ। ਸਾਰਭੂਤ ਸਤ ਹਰ ਕੋ ਨਾਉ। ਹਰੀ ਦਾ ਨਾਮ ਸ੍ਰੇਸ਼ਟ ਤੇ ਸਦਾ ਰਹਿਣ ਵਾਲਾ ਹੈ। ਸਹਿਜ ਸੁਭਾਇ ਨਾਨਕ ਗੁਣ ਗਾਓ। ਉਸ ਦੇ ਗੁਣ ਸਹਿਜ ਸੁਭਾਅ ਹੀ ਗਾਓ। ਗੁਣ ਗਾਵਤ ਤੇਰੀ ਉਤਰਸ ਮੈਲ। ਗੁਣ ਗਾਉਂਦਿਆਂ ਤੇਰੀ ਪਾਪਾਂ ਦੀ ਮੈਲ ਲਹਿ ਜਾਏਗੀ। ਬਿਨਸ ਜਾਏ ਹਉਮੈ ਬਿਖ ਫੈਲ। ਹੰਗਤਾ ਮਮਤਾ ਦੀ ਫੈਲੀ ਹੋਈ ਬਿਉ ਨਾਸ਼ ਹੋ ਜਾਵੇਗੀ। ਹੋਏ ਅਚਿੰਤ ਬਸੈ ਸੁਖ ਨਾਲ। ਫਿਰ ਤੂੰ ਬੇਫਿਕਰ ਹੋ ਕੇ ਸੁੱਖ ਨਾਲ ਬਸੇਂਗਾ। ਸਾਸ ਗਰਾਸ ਹਰ ਨਾਮ ਸਮਾਲ। ਸਵਾਸ ਸਵਾਸ ਹਰੀ ਦਾ ਨਾਮ ਯਾਦ ਕਰ। ਛਾਡ ਸਿਆਣਪ ਸਗਲੀ ਮਨਾ। ਹੇ ਮਨ, ਸਾਰੀਆਂ ਸਿਆਣਪਾਂ ਛੱਡ ਦੇ। ਸਾਧ ਸੰਗ ਪਾਵਾ ਸੱਚ ਧਨਾ। ਸਾਧ ਸੰਗ ਕਰਕੇ ਸੱਚਾ ਨਾਮ ਧਨ ਪਾਵੇਂਗਾ। ਹਰ ਪੂੰਜੀ ਸੰਚ ਕਰੋ ਵਿਹਾਰ। ਹਰੀ ਨਾਮ ਦੀ ਪੂੰਜੀ ਇਕੱਠੀ ਕਰਕੇ ਵਿਹਾਰ ਕਰੋ। ਈਹਾ ਸੁਖ ਦਰਗਹਿ ਜੈਕਾਰ। ਇੱਥੇ ਸੁੱਖ ਤੇ ਦਰਗਾਹ ਵਿੱਚ ਧੰਨ ਧੰਨ ਹੋਵੇਗੀ। ਸਰਬ ਨਿਰੰਤਰ ਏਕੋ ਦੇਖ। ਉਹ ਸਭ ਅੰਦਰ ਇੱਕ ਨੂੰ ਹੀ ਵਿਆਪਕ ਵੇਖਦਾ ਹੈ। ਕਹੁ ਨਾਨਕ ਜਾ ਕਾ ਮਸਤਕ ਲੇਖ। ਜਿਸ ਦੇ ਮੱਥੇ ਉੱਤੇ ਚੰਗੇ ਲੇਖ ਹੋਣ। ਏਕੋ ਜਪ ਏਕੋ ਸਲਾਹੇ। ਇੱਕ ਨੂੰ ਹੀ ਜਪ ਤੇ ਇੱਕ ਦੀ ਹੀ ਸਿਫਤ ਕਰ। ਏਕੋ ਸਿਮਰ ਏਕੋ ਮਨ ਆਹੇ। ਇੱਕ ਨੂੰ ਸਿਮਰ ਤੇ ਇੱਕ ਨੂੰ ਹੀ ਮਨ ਵਿੱਚ ਵਸਾ। ਏਕਸ ਕੇ ਗੁਣ ਗਾਓ ਅਨੰਤ। ਇੱਕ ਦੇ ਹੀ ਬੇਅੰਤ ਗੁਣਾਂ ਨੂੰ ਗਾਓ। ਮਨ ਤਨ ਜਾਪ ਏਕ ਭਗਵੰਤ। ਮਨ ਤਨ ਕਰਕੇ ਇੱਕੋ ਪ੍ਰਭੂ ਨੂੰ ਹੀ ਜਪੋ। ਏਕੋ ਏਕ ਏਕ ਹਰਿ ਆਪ। ਇੱਕੋ ਇੱਕ ਪ੍ਰਭੂ ਇੱਕ ਆਪ ਹੀ ਹੈ। ਪੂਰਨ ਪੂਰ ਰਹਿਓ ਪ੍ਰਭ ਵਿਆਪ। ਵਿਆਪਕ ਹੋ ਕੇ ਪੂਰਨ ਪ੍ਰਭੂ ਸਾਰੇ ਪੂਰ ਰਿਹਾ ਹੈ। ਅਨੇਕ ਵਿਸਥਾਰ ਏਕ ਤੇ ਭਏ। ਅਨੇਕਾਂ ਪਸਾਰੇ ਇੱਕ ਤੋਂ ਹੀ ਹੋਏ ਹਨ। ਏਕ ਅਰਾਧ ਪ੍ਰਾਸ਼ਤ ਗਏ। ਇੱਕ ਨੂੰ ਜਪ ਕਰਕੇ ਪਾਪ ਨਾਸ਼ ਹੋ ਗਏ ਹਨ। ਮਨ ਤਨ ਅੰਤਰ ਏਕ ਪ੍ਰਭ ਰਾਤਾ। ਮਨ ਤਨ ਅੰਦਰ ਇੱਕ ਪ੍ਰਭੂ ਰਤਾ ਹੋਇਆ ਹੈ। ਗੁਰ ਪ੍ਰਸਾਦਿ ਨਾਨਕ ਇਕ ਜਾਤਾ। ਗੁਰੂ ਦੀ ਕਿਰਪਾ ਨਾਲ ਉਸ ਇੱਕ ਨੂੰ ਜਾਣਿਆ ਹੈ। ਮਨ ਤਨ ਅੰਤਰ ਏਕ ਪ੍ਰਭ ਰਾਤਾ। ਗੁਰ ਪ੍ਰਸਾਦਿ ਨਾਨਕ ਇਕ ਜਾਤਾ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।